ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਆਪਾਂ ਆਪਣੇ ਚੈਨਲ ਤੇ motivational ਵੀਡੀਓਜ਼ ਵੀ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ, ਸੱਚੀਆਂ ਹੱਡ ਬੀਤੀਆਂ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ ਤੇ ਨਾਲ ਦੀ ਨਾਲ ਜੀ ਆਪਾਂ ਬਾਣੀ ਨਾਲ ਰਿਲੇਟਡ ਵੀਡੀਓਜ਼ ਵੀ ਤੁਹਾਡੇ ਲਈ ਲੈ ਕੇ ਆਏ ਦੀਆਂ ਨੇ। ਸੋ ਇਸ ਕਰਕੇ ਜੀ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀਆਂ ਜੋ ਵੀਡੀਓਜ਼ ਦੇ ਨੋਟੀਫਿਕੇਸ਼ਨਸ ਨੇ ਉਹ ਮੇਰੇ ਸਾਰੇ ਭੈਣ ਭਰਾਵਾਂ ਦੇ ਕੋਲ ਪਹੁੰਚ ਜਾਣ ਜੀ। ਅੱਜ ਜੀ ਜਿਹੜਾ ਆਪਾਂ ਟੌਪਿਕ ਆ ਜਿਹਦੇ ਬਾਰੇ ਆਪਾਂ ਚਰਚਾ ਕਰਾਂਗੇ, ਅੰਮ੍ਰਿਤ ਵੇਲੇ ਦੀ ਮਹੱਤਤਾ। ਜਿਵੇਂ ਤੁਸੀਂ ਥੰਬਨੇਲ ਦੇ ਵਿੱਚ ਦੇਖਿਆ ਜੀ, ਇੱਕ ਕਹਾਣੀ ਦੇ ਦੁਆਰਾ ਆਪਾਂ ਤੁਹਾਨੂੰ ਇਸ ਦੀ ਮਹੱਤਤਾ ਬਾਰੇ ਦੱਸਾਂਗੇ ਜੀ, ਅੰਮ੍ਰਿਤ ਵੇਲੇ ਦੀ ਕੀ ਮਹੱਤਤਾ ਹੈ ਜੀ। ਸੋ ਜੀ ਜਿਵੇਂ ਕਿ ਤੁਹਾਨੂੰ ਪਤਾ ਹੈ ਜੀ ਕਿ ਅੰਮ੍ਰਿਤ ਵੇਲੇ ਦੀ ਮਹੱਤਤਾ ਆਪਣੇ ਜੀਵਨ ਦੇ ਵਿੱਚ ਗੁਰੂ ਸਾਹਿਬਾਨ ਜੀ ਨੇ ਵੀ ਦੱਸੀ ਹੈ ਜੀ, ਪਰ ਅਜੇ ਵੀ ਕੁਝ ਲੋਕ ਅੰਮ੍ਰਿਤ ਦੀ ਤੇ ਨਾਮ ਦੀ ਮਹਿਮਾ ਨੂੰ ਨਹੀਂ ਸਮਝਦੇ। ਆਓ ਆਪਾਂ ਇੱਕ ਗਰੀਬ ਔਰਤ ਦੀ ਕਹਾਣੀ ਦੁਆਰਾ ਇਸ ਨੂੰ ਸਮਝਦੇ ਹਾਂ। ਅੰਮ੍ਰਿਤ ਵੇਲੇ ਦੀ ਕੀ ਮਹੱਤਤਾ ਹੈ ਜੀ ਤੇ ਆਪਾਂ ਨੂੰ ਅੰਮ੍ਰਿਤ ਵੇਲੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਜੀ। ਇੱਕ ਪਿੰਡ ਦੇ ਵਿੱਚ ਜੀ ਇੱਕ ਗਰੀਬ ਔਰਤ ਰਹਿੰਦੀ ਹੁੰਦੀ ਸੀ, ਜਿਸ ਦੇ ਹਸਬੈਂਡ ਦੀ ਡੈਥ ਹੋ ਚੁੱਕੀ ਹੁੰਦੀ ਹੈ ਜੀ ਤੇ ਇਹ ਧੋਬਣ ਹੁੰਦੀ ਹੈ ਜੀ। ਤੇ ਇਹ ਜੀ ਜਿਹੜੀ ਔਰਤ ਹੁੰਦੀ ਆ ਤੇ ਜਦੋਂ ਇਸ ਦੇ ਹਸਬੈਂਡ ਦੀ ਡੈਥ ਹੁੰਦੀ ਆ ਤੇ ਜਿਹੜੇ ਇਸ ਦੇ ਦੋ ਬੱਚੇ ਹੁੰਦੇ ਆ ਤੇ ਘਰ ਦੀ ਜਿਹੜੀ ਸਾਰੀ ਜ਼ਿੰਮੇਵਾਰੀ ਆ ਉਹ ਇਸ ਤੇ ਆ ਜਾਂਦੀ ਆ ਜੀ। ਸੋ ਜਿਹੜੀ ਇਹ ਔਰਤ ਹੁੰਦੀ ਆ ਜੀ, ਗਰੀਬੀ ਦੇ ਵਿੱਚ ਆਪਣੇ ਬੱਚਿਆਂ ਨੂੰ ਪਾਲਦੀ ਆ, ਲੋਕਾਂ ਦੇ ਘਰਾਂ ਦੇ ਕੰਮ ਕਰਦੀ ਆ, ਕਿਸੇ ਦੇ ਝਾੜੂ ਪੋਚਾ ਕਰਦੀ ਆ, ਕਿਸੇ ਦੇ ਘਰ ਖਾਣਾ ਬਣਾਉਣ ਜਾਂਦੀ ਆ, ਕਿਸੇ ਦੇ ਕੱਪੜੇ ਧੋਂਦੀ ਆ ਜੀ। ਇਸ ਤਰ੍ਹਾਂ ਇਹ ਜਿਹੜੀ ਔਰਤ ਹੁੰਦੀ ਆ ਇਹ ਆਪਣੇ ਬੱਚਿਆਂ ਨੂੰ ਜੀ ਏਦਾਂ ਕੰਮ ਕਰਕੇ ਪਾਲਦੀ ਆ ਤੇ ਘਰ ਦਾ ਗੁਜ਼ਾਰਾ ਏਦਾਂ ਹੀ ਚੱਲਦਾ ਜੀ ਇਹਨਾਂ ਦਾ। ਜਿਹੜੀ ਇਹ ਧੋਬਣ ਹੁੰਦੀ ਆ ਜੀ, ਇਹ ਬਹੁਤ ਹੀ ਜ਼ਿਆਦਾ ਨੇਕ ਦਿਲ ਦੀ ਹੁੰਦੀ ਆ ਤੇ ਬਹੁਤ ਜ਼ਿਆਦਾ ਸਮਝਦਾਰ ਹੁੰਦੀ ਆ ਜੀ। ਇਹ ਇਹ ਹਮੇਸ਼ਾ ਜੀ ਅੰਮ੍ਰਿਤ ਵੇਲੇ ਉੱਠਦੀ ਆ, nitnem ਕਰਦੀ ਆ, ਆਪਣੇ ਘਰ ਦਾ ਜੀ ਸਾਰਾ ਕੰਮਕਾਰ ਕਰਕੇ ਉਸ ਤੋਂ ਬਾਅਦ ਜੀ ਫਿਰ ਇਹ ਲੋਕਾਂ ਦੇ ਘਰ ਕੰਮ ਕਰਨ ਜਾਂਦੀ ਹੁੰਦੀ ਸੀ। ਹਮੇਸ਼ਾ ਇਹਨੇ ਅੰਮ੍ਰਿਤ ਵੇਲੇ ਉੱਠਣਾ, ਅੰਮ੍ਰਿਤ ਵੇਲੇ ਉੱਠ ਕੇ ਜੀ ਘਰ ਦੇ ਸਾਰੇ ਕੰਮਕਾਰ ਕਰਨੇ, ਘਰ ਨੂੰ ਸਾਫ਼ ਕਰਨਾ ਜੀ ਤੇ ਨਾਲ ਦੇ ਨਾਲ ਜੀ ਬਾਣੀ ਵੀ ਇਸਨੇ ਪੜ੍ਹਨੀ। ਕਿ ਇਸ ਦਾ ਮੰਨਣਾ ਸੀ ਕਿ ਜੇ ਘਰ ਦੇ ਲੋਕ ਸੂਰਜ ਚੜ੍ਹਨ ਤੱਕ ਸੁੱਤੇ ਰਹਿੰਦੇ ਆ ਜੀ, ਉਸ ਘਰ ਦੇ ਵਿੱਚੋਂ ਦਲਿੱਦਰ ਕਦੇ ਨਹੀਂ ਜਾਂਦਾ, ਉਸ ਘਰ ਦੇ ਵਿੱਚੋਂ ਬਿਮਾਰੀਆਂ ਕਦੇ ਨਹੀਂ ਜਾਂਦੀਆਂ, ਸੋ ਉਸ ਘਰ ਦੇ ਵਿੱਚ ਕਦੇ ਵੀ ਬਰਕਤ ਨਹੀਂ ਹੁੰਦੀ ਜੀ। ਸਾਫ਼ ਸਫਾਈ ਵੀ ਇਹ ਔਰਤ ਬਹੁਤ ਰੱਖਦੀ ਹੁੰਦੀ ਸੀ, ਹਮੇਸ਼ਾ ਘਰ ਦੇ ਵਿੱਚ ਇੱਕ ਵੀ ਜਾਲਾ ਨਹੀਂ ਲੱਗਾ ਰਹਿਣ ਦੇਣਾ, ਬਹੁਤ ਜ਼ਿਆਦਾ ਸਾਫ਼ ਸਫਾਈ ਰੱਖਣੀ, ਚੌਂਕਾ ਸਾਫ਼ ਰੱਖਣਾ ਹਮੇਸ਼ਾ ਜੀ। ਇਹ ਆਪਣੇ ਮੁੰਡਿਆਂ ਨੂੰ ਵੀ ਇਹੀ ਸਿੱਖਿਆ ਦਿੰਦੀ ਹੁੰਦੀ ਸੀਗੀ ਕਿ ਤੁਹਾਨੂੰ ਅੰਮ੍ਰਿਤ ਵੇਲਾ ਸਾਂਭਣਾ ਚਾਹੀਦਾ ਹੈ, ਉੱਠ ਕੇ nitnem ਕਰਨਾ ਚਾਹੀਦਾ ਹੈ ਤੇ ਆਪਣੇ ਸਾਰੇ ਜਿਹੜੇ ਕੰਮ ਵਾ ਜੀ ਅੰਮ੍ਰਿਤ ਵੇਲੇ ਉੱਠ ਕੇ ਕਰਨੇ ਚਾਹੀਦੇ ਹਨ। ਇਸ ਤਰ੍ਹਾਂ ਜਿਹੜੇ ਗੁਰੂ ਸਾਹਿਬਾਨ ਆ ਉਹਨਾਂ ਦੀ ਬਹੁਤ ਕਿਰਪਾ ਵਰਤਦੀ ਆ ਜੀ, ਘਰ ਦੇ ਵਿੱਚ ਹਮੇਸ਼ਾ ਬਰਕਤ ਰਹਿੰਦੀ ਆ ਜੀ। ਸੋ ਇਦਾਂ ਹੀ ਜੀ ਸਮਾਂ ਬੀਤਦਾ ਜਾਂਦਾ ਆ ਤੇ ਜਿਹੜੀ ਇਹ ਔਰਤ ਹੁੰਦੀ ਆ, ਜਦੋਂ ਇਸਦੇ ਮੁੰਡੇ ਵੱਡੇ ਹੁੰਦੇ ਆ ਤੇ ਇਹ ਇੱਕ ਲੜਕੇ ਦਾ ਵਿਆਹ ਕਰ ਦਿੰਦੀ ਆ। ਸੋ ਘਰ ਦੇ ਵਿੱਚ ਨੂੰਹ ਆ ਜਾਂਦੀ ਆ ਜੀ, ਤੇ ਜਦੋਂ ਨੂੰਹ ਆਂਦੀ ਆ ਤੇ ਹੁਣ ਜਿਹੜਾ ਕੰਮ ਆ ਉਹ ਵੰਡਿਆ ਜਾਂਦਾ ਜੀ। ਤੇ ਕੁਝ ਕੰਮ ਜੀ ਇਹ ਔਰਤ ਕਰਦੀ ਆ ਤੇ ਬਾਕੀ ਦਾ ਕੁਝ ਜਿਹੜਾ ਕੰਮ ਹੁੰਦਾ ਵਾ ਜੀ ਇਹਦੀ ਨੂੰਹ ਕਰਦੀ ਆ, ਰਲ ਮਿਲ ਕੇ ਇਹਦੀ ਕੰਮ ਕਰ ਲੈਂਦੀਆਂ ਜੀ। ਦੂਸਰਾ ਲੜਕਾ ਆ ਉਹਦੀ ਵੀ ਇਹ ਮੈਰਿਜ ਕਰ ਦਿੰਦੀ ਆ ਤੇ ਉਹਦੀ ਮੈਰਿਜ ਤੋਂ ਬਾਅਦ ਜੀ ਚਲੋ ਜਿਹੜੇ ਹੁਣ ਕੰਮ ਕਾਰ ਹੈ ਉਹ ਦੋਨੋਂ ਨੂੰਹਾਂ ਆਪਸ ਦੇ ਵਿੱਚ ਵੰਡ ਲੈਂਦੀਆਂ ਜੀ। ਤੇ ਜਦੋਂ ਕੰਮ ਵੰਡ ਲੈਂਦੀਆਂ ਜੀ, ਚਲੋ ਫਿਰ ਜਿਹੜੀ ਇਹ ਔਰਤ ਹੁੰਦੀ ਆ, ਜਿਹੜੀ ਬਿਰਧ ਧੋਬਣ ਹੁੰਦੀ ਆ, ਇਹ ਉਸ ਤੋਂ ਬਾਅਦ ਜੀ ਚਲੋ ਇਹ ਘਰ ਦੇ ਕੰਮਕਾਰ ਕਰਨੇ ਬੰਦ ਕਰ ਦਿੰਦੀ ਆ, ਕਿਉਂਕਿ ਉਮਰ ਵੀ ਹੋ ਜਾਂਦੀ ਆ ਜੀ। ਹੁਣ ਆਪਣੇ ਲੋਕਾਂ ਦੇ ਘਰ ਕੰਮ ਕਰਨਾ ਵੀ ਬੰਦ ਕਰ ਦਿੰਦੀ ਆ। ਹੁਣ ਮੁੰਡੇ ਵੀ ਜਵਾਨ ਹੋ ਚੁੱਕੇ ਹੁੰਦੇ ਆ ਤੇ ਉਹੀ ਆਪਣਾ ਜੀ ਘਰ ਹੁਣ ਚਲਾਉਂਦੇ ਆ। ਪਰ ਜਿਹੜੀਆਂ ਇਹਦੀਆਂ ਨੂੰਹਾਂ ਹੁੰਦੀਆਂ ਵਾ ਜੀ, ਜਿਹੜੀਆਂ ਆਦਤਾਂ ਵਾ ਉਹ ਇਹਨਾਂ ਦੇ ਵਰਗੀਆਂ ਨਹੀਂ ਹੁੰਦੀਆਂ, ਕਿਉਂਕਿ ਦੇਖੋ ਜੀ ਇਹ ਸ਼ੁਰੂ ਤੋਂ ਅੰਮ੍ਰਿਤ ਵੇਲੇ ਉੱਠਦੀ ਹਮੇਸ਼ਾ ਹਨਾ, nitnem ਕਰਦੀ, ਬਾਣੀ ਪੜ੍ਹਦੀ ਤੇ ਘਰ ਦੇ ਸਾਰੇ ਕੰਮ ਕਰਦੀ। ਤੇ ਪਰ ਇਸ ਤੋਂ ਉਲਟ ਜਿਹੜੀਆਂ ਇਹਦੀਆਂ ਨੂੰਹਾਂ ਸੀਗੀਆਂ ਉਹ ਬਹੁਤ ਆਲਸੀ ਸੀਗੀਆਂ ਜੀ। ਨਾ ਉਹ ਅੰਮ੍ਰਿਤ ਵੇਲੇ ਉੱਠਦੀਆਂ ਤੇ ਨਾ ਉਹ ਘਰ ਦੇ ਕੰਮਕਾਰ ਚੰਗੇ ਤਰੀਕੇ ਦੇ ਨਾਲ ਕਰਦੀਆਂ, ਇੱਕ ਦੂਜੇ ਨਾਲ ਹਮੇਸ਼ਾ ਝਗੜਦੀਆਂ ਰਹਿੰਦੀਆਂ, ਤੂੰ ਕੰਮ ਕਰ, ਤੂੰ ਇਹ ਕੰਮ ਕਰ, ਮੈਂ ਇਹ ਕੰਮ ਨਹੀਂ ਕਰਨਾ, ਤੂੰ ਪਹਿਲਾਂ ਆਪਣਾ ਕੰਮ ਕਰ, ਤੂੰ ਪਹਿਲਾਂ ਆਪਣਾ ਕੰਮ ਕਰ। ਸੋ ਇਹਨਾਂ ਦਾ ਇਦਾਂ ਹੀ ਝਗੜਾ ਚੱਲਦਾ ਰਹਿੰਦਾ ਸੀਗਾ ਤੇ ਇਸ ਕਰਕੇ ਜਿਹੜੀ ਇਹ ਔਰਤ ਆ ਜੀ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੀ ਹੁੰਦੀ ਸੀਗੀ। ਬਹੁਤ ਵਾਰ ਜੀ ਆਪਣੀਆਂ ਨੂੰਹਾਂ ਨੂੰ ਸਮਝਾਉਣਾ ਕਿ ਤੁਸੀਂ ਇਦਾਂ ਨਾ ਕਰਿਆ ਕਰੋ ਹਨਾ, ਘਰ ਦੇ ਵਿੱਚ ਪਿਆਰ ਨਾਲ ਰਿਹਾ ਕਰੋ, ਅੰਮ੍ਰਿਤ ਵੇਲੇ ਉੱਠਿਆ ਕਰੋ, ਘਰ ਦੇ ਕੰਮ ਕਾਰ ਕਰਿਆ ਕਰੋ ਟਾਈਮ ਦੇ ਨਾਲ ਤੇ ਬਾਣੀ ਪੜ੍ਹਿਆ ਕਰੋ। ਜਿਹੜੀਆਂ ਇਹਦੀਆਂ ਨੂੰਹਾਂ ਸੀਗੀਆਂ ਉਹ ਕਦੀ ਵੀ ਇਹਦੇ ਕਹਿਣੇ ਦੇ ਵਿੱਚ ਨਹੀਂ ਸੀਗੀਆਂ, ਉਹ ਹਮੇਸ਼ਾ ਆਪਣੀਆਂ ਹੀ ਮਨਮਰਜ਼ੀਆਂ ਕਰਦੀਆਂ ਹੁੰਦੀਆਂ ਸੀਗੀਆਂ। ਸੋ ਇਸ ਕਰਕੇ ਜਿਹੜੀ ਔਰਤ ਆ ਇਹ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੀ ਹੁੰਦੀ ਸੀ, ਕਿਉਂਕਿ ਜਿਹੜੀ ਇਹ ਔਰਤ ਸੀ ਜੀ ਇਹ ਬਹੁਤ ਉਦਮੀ ਸੀਗੀ, ਹਮੇਸ਼ਾ ਘਰੇ ਟਾਈਮ ਨਾਲ ਉੱਠਣਾ, ਅੰਮ੍ਰਿਤ ਵੇਲੇ ਉੱਠਣਾ, ਲੋਕਾਂ ਦੇ ਘਰ ਦੇ ਕੰਮ ਵੀ ਕਰਨ ਜਾਣੇ ਪਰ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਘਰ ਦੇ ਕੰਮਕਾਰ ਕਰਨੇ, ਘਰ ਨੂੰ ਇੰਨਾ ਜ਼ਿਆਦਾ ਸਾਫ਼ ਸੁਥਰਾ ਰੱਖਦੀ ਹੁੰਦੀ ਸੀ ਜੀ ਇਹ। ਕਿ ਆਪਾਂ ਅੱਜ ਦੀਆਂ ਜਿਹੜੀਆਂ ਦੇਖਦੇ ਹਾਂ ਜੀ ਲੇਡੀਜ਼ ਜਿਹੜੀਆਂ ਜੌਬ ਵੀ ਕਰਦੀਆਂ ਨੇ ਤੇ ਮੋਸਟਲੀ ਉਹਨਾਂ ਦੇ ਘਰ ਦੇ ਵਿੱਚ ਆਪਾਂ ਦੇਖਦੇ ਹਾਂ ਹਮੇਸ਼ਾ ਉਹਨਾਂ ਕੋਲ ਇੱਕ ਇਹ ਬਹਾਨਾ ਹੁੰਦਾ ਵਾ ਕਿ ਅਸੀਂ ਜੌਬ ਕਰਦੇ ਹਾਂ, ਅਸੀਂ ਪਿੱਛੋਂ ਕੰਮਕਾਰ ਨਹੀਂ ਕਰ ਸਕਦੇ, ਸੋ ਇਸ ਕਰਕੇ ਸਾਡੇ ਘਰ ਖਲਾਰਾ ਪਿਆ ਰਹਿੰਦਾ। ਬਹੁਤ ਇਦਾਂ ਦੀਆਂ ਜਿਹੜੀਆਂ ਜੌਬ ਕਰਨ ਵਾਲੀਆਂ ਲੇਡੀਜ਼ ਹੁੰਦੀਆਂ ਵਾ ਉਹਨਾਂ ਕੋਲ ਬਹੁਤ ਐਕਸਕਿਊਜ਼ ਹੁੰਦੇ ਆ ਕਿ ਹਾਂਜੀ ਅਸੀਂ ਜੌਬ ਕਰਦੀਆਂ ਵਾਂ ਤੇ ਅਸੀਂ ਘਰ ਦੇ ਕੰਮਕਾਰ ਨਹੀਂ ਕਰ ਪਾਉਂਦੀਆਂ ਤੇ ਘਰ ਦੇ ਵਿੱਚ ਹਨਾ ਗੰਦਗੀ ਹੁੰਦੀ ਆ। ਸੋ ਦੇਖੋ ਜੀ ਇਹ ਵੀ ਔਰਤ ਆ, ਚਾਹੇ ਆਪਾਂ ਕਿਸੇ ਆਫਿਸ ਵਿੱਚ ਜੌਬ ਕਰਦੇ ਆ, ਚਾਹੇ ਆਪਾਂ ਕਿਸੇ ਦੇ ਘਰਾਂ 'ਚ ਜਾ ਕੇ ਕੰਮ ਕਰਦੇ ਆ। ਕੰਮ ਤਾਂ ਇਸ ਲੇਡੀ ਨੇ ਵੀ ਕੀਤਾ ਹਨਾ, ਪਰ ਦੇਖੋ ਇਹਨਾਂ ਨੇ ਆਪਣਾ ਕੰਮ ਅੰਮ੍ਰਿਤ ਵੇਲੇ ਉੱਠਣਾ। ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਘਰ ਦੇ ਸਾਰੇ ਕੰਮ ਕਾਰ ਨਿਬੇੜ ਲੈਂਦੇ ਆ ਹਨਾ, ਅੰਮ੍ਰਿਤ ਵੇਲੇ ਉੱਠ ਕੇ ਕੰਮ ਨਿਬੇੜ ਲੈਂਦੇ ਆ ਤੇ ਆਪਣਾ ਵੀ ਜਿਹੜਾ ਮਨ ਵਾ ਉਹ ਸਾਰਾ ਦਿਨ ਖੁਸ਼ ਰਹਿੰਦਾ ਜੀ। ਜਦੋਂ ਆਪਾਂ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਦੇ ਆ, ਆਪਾਂ ਬਾਣੀ ਪੜ੍ਹਦੇ ਆ, nitnem ਕਰਦੇ ਆ, ਆਪਣਾ ਮਨ ਵੀ ਖੁਸ਼ ਰਹਿੰਦਾ ਵਾ ਤੇ ਘਰ ਦੇ ਵਿੱਚ ਇੱਕ ਪੋਜ਼ਿਟਿਵ ਵਾਈਬ ਰਹਿੰਦੀ ਆ ਸਾਰਾ ਦਿਨ। ਤੇ ਇਦਾਂ ਹੀ ਜੀ ਇਹ ਜਿਹੜੀ ਔਰਤ ਆ, ਇਹ ਵੀ ਚਲੋ ਆਪਣੇ ਨੂੰਹਾਂ ਨੂੰ ਸਮਝਾਉਂਦੀ ਆ ਕਿ ਤੁਸੀਂ ਟਾਈਮ ਨਾਲ ਉੱਠਿਆ ਕਰੋ, ਅੰਮ੍ਰਿਤ ਵੇਲਾ ਸਾਂਭਿਆ ਕਰੋ। ਉਹਨਾਂ ਦੇ ਜੂੰ ਨਹੀਂ ਰੇਂਗਦੀ ਜੀ ਕੰਨ ਤੇ ਇੱਕ ਵੀ। ਤੇ ਇੱਕ ਦਿਨ ਕੀ ਹੁੰਦਾ ਆ ਤੇ ਇਹ ਔਰਤ ਆਪਣੇ ਦੋਨਾਂ ਮੁੰਡਿਆਂ ਨੂੰ ਵੀ ਬਿਠਾ ਲੈਂਦੀ ਆ ਕੋਲ ਤੇ ਆਪਣੀਆਂ ਦੋਨਾਂ ਨੂੰਹਾਂ ਨੂੰ ਬਿਠਾ ਲੈਂਦੀ ਆ ਤੇ ਉਹ ਇੱਕ ਕਹਾਣੀ ਦੇ ਰਾਹੀਂ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਆ। ਉਹ ਦੱਸਦੀ ਆ ਕਿ ਜਿਹੜੀ ਮਾਇਆ ਵਾ ਤੇ ਜਿਹੜੀ ਇਹ ਦਲਿੱਦਰ ਆ, ਇਹ ਦੋਨੋਂ ਭੈਣਾਂ ਨੇ, ਇਹ ਜਦੋਂ ਅੰਮ੍ਰਿਤ ਵੇਲਾ ਹੁੰਦਾ ਆ ਇਹ ਉਦੋਂ ਨਿਕਲ ਜਾਂਦੀਆਂ ਜੀ ਇਹ ਦੇਖਣ ਲਈ ਕਿ ਕਿਹੜੇ ਘਰ ਦੇ ਵਿੱਚ ਕੀ ਹੋ ਰਿਹਾ ਵਾ। ਤੇ ਜਿਹੜੇ ਘਰ ਦੇ ਵਿੱਚ ਜਿਹੜੀਆਂ ਔਰਤਾਂ ਵਾ ਅੰਮ੍ਰਿਤ ਵੇਲੇ ਉੱਠਦੀਆਂ ਵਾ, ਚੁੱਲ੍ਹਾ ਚੌਕਾ ਸਾਫ਼ ਕਰਦੀਆਂ ਵਾ, ਅੰਮ੍ਰਿਤ ਵੇਲੇ ਉੱਠ ਕੇ ਸਾਰੇ ਘਰ ਦਾ ਸਾਫ਼ ਸਫਾਈਆ ਕਰ ਲੈਂਦੀਆਂ ਜੀ ਟਾਈਮ ਦੇ ਨਾਲ, ਤੇ ਉੱਥੇ ਜੀ ਮਾਇਆ ਦਾ ਵਾਸ ਹੋ ਜਾਂਦਾ। ਤੇ ਮਾਇਆ ਉੱਥੇ ਦੇਖਦੀ ਆ ਜਦੋਂ ਕਿ ਇੱਥੇ ਇਦਾਂ ਕੰਮ ਹੋ ਰਿਹਾ ਤੇ ਉੱਥੇ ਮਾਇਆ ਰੁਕ ਜਾਂਦੀ ਆ। ਤੇ ਜਿੱਥੇ ਇਸ ਤੋਂ ਉਲਟ ਜਿਹੜੇ ਘਰ ਦੇ ਵਿੱਚ ਦਲਿੱਦਰ ਪਿਆ ਹੁੰਦਾ ਵਾ, ਜਿਹੜੇ ਘਰ ਦੀਆਂ ਸੁਆਣੀਆਂ ਤੇ ਘਰ ਦੇ ਸੂਰਜ ਚੜ੍ਹਨ ਤੱਕ ਸੁੱਤੇ ਰਹਿੰਦੇ ਆ, ਉਹਨਾਂ ਦੇ ਘਰ ਦਲਿੱਦਰ ਪਿਆ ਹੁੰਦਾ ਜੀ, ਤੇ ਉੱਥੇ ਜਿਹੜੀ ਇਹ ਦਲਿੱਦਰ ਆ ਉਹ ਆਪਣਾ ਵਾਸਾ ਕਰ ਲੈਂਦੀ ਆ। ਸੋ ਬਹੁਤ ਤਰੀਕੇ ਨਾਲ ਉਹਨੇ ਆਪਣੀਆਂ ਨੂੰਹਾਂ ਨੂੰ ਸਮਝਾਉਣਾ ਕਿ ਤੁਸੀਂ ਅੰਮ੍ਰਿਤ ਵੇਲੇ ਉੱਠਿਆ ਕਰੋ, ਵੇਲੇ ਉੱਠੋ। ਪਰ ਜੀ ਤਿੰਨ ਚਾਰ ਦਿਨ ਉਹਨਾਂ ਨੇ ਫਿਰ ਉੱਠਣਾ, ਤਿੰਨ ਚਾਰ ਦਿਨ ਕੰਮ ਕਰਨਾ, ਫਿਰ ਦੁਬਾਰਾ ਉਹੀ ਰੂਟੀਨ ਹੋ ਜਾਣੀ। ਤੇ ਹੁਣ ਤਾਂ ਜਿਹੜੀ ਉਹ ਜਿਹੜੀ ਬਿਰਧ ਔਰਤ ਸੀਗੀ ਉਹ ਬਹੁਤ ਜ਼ਿਆਦਾ ਟੁੱਟ ਚੁੱਕੀ ਸੀ ਤੇ ਉਸਨੇ ਪਰਮਾਤਮਾ ਅੱਗੇ ardaas ਕੀਤੀ ਕਿ ਹੇ ਪਰਮਾਤਮਾ, ਕਿ ਮੈਂ ਇਸ ਘਰ ਨੂੰ ਹਮੇਸ਼ਾ ਕਿੰਨੇ ਵਧੀਆ ਤਰੀਕੇ ਨਾਲ ਹਨਾ ਸਾਂਭਿਆ ਵਾ, ਕਿੰਨੇ ਵਧੀਆ ਤਰੀਕੇ ਨਾਲ ਇਹਨੂੰ ਮੈਂ ਰੱਖਿਆ ਵਾ, ਮੇਰੇ ਹੱਥ ਖੜੇ ਹੋ ਚੁੱਕੇ ਆ ਕਿ ਮੈਂ ਕੀ ਕਰਾਂ। ਮੈਂ ਬਹੁਤ ਤਰੀਕਿਆਂ ਨਾਲ ਆਪਣੀ ਜਿਹੜੀਆਂ ਨੂੰਹਾਂ ਉਹਨਾਂ ਨੂੰ ਸਮਝਾ ਕੇ ਦੇਖ ਲਿਆ ਕਿ ਮੇਰੀ ਗੱਲ ਕੋਈ ਨਹੀਂ ਸਮਝਦਾ ਜੀ। ਉਹ ਬਹੁਤ ਹਮੇਸ਼ਾ ਟੈਨਸ਼ਨ ਦੇ ਵਿੱਚ ਰਹਿੰਦੀ ਹੁੰਦੀ ਸੀ ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਹੁਣ ਬਰਕਤ ਵੀ ਪਹਿਲਾਂ ਵਰਗੀ ਨਹੀਂ ਰਹੀ ਸੀ, ਕਿਉਂਕਿ ਜਿਹੜੇ ਚਾਰ ਪੈਸੇ ਆਉਂਦੇ ਸੀ ਜੀ ਕਮਾ ਕਮੂ ਕੇ ਲੈ ਕੇ ਆਉਂਦੇ ਸੀ, ਉਹਨਾਂ ਦੇ ਜਿਹੜੇ ਬੇਟੇ ਹੁੰਦੇ ਸੀਗੇ ਉਹ ਵੀ ਹਮੇਸ਼ਾ ਬਿਮਾਰੀਆਂ ਵਗੈਰਾ ਤੇ ਲੱਗ ਜਾਣੇ, ਇੱਧਰ ਉੱਧਰ ਐਵੇਂ ਖਰਚੇ ਹੋ ਜਾਣੇ ਜੀ। ਤੇ ਬਰਕਤ ਵੀ ਘਰ ਦੇ ਵਿੱਚ ਰਹਿਣੀ ਬੰਦ ਹੋ ਗਈ ਸੀਗੀ ਤੇ ਬਿਮਾਰੀਆਂ ਜੀਆਂ ਘਰ ਦੇ ਵਿੱਚ ਹੋਣੀਆਂ ਸ਼ੁਰੂ ਹੋ ਗਈਆਂ ਸੀ, ਕਦੀ ਕੋਈ ਬਿਮਾਰ, ਕਦੀ ਕੋਈ ਬਿਮਾਰ। ਤੇ ਉਹਨੇ ਬਹੁਤ ਰੋਣਾ ਪਿੱਟਣਾ ਆਪਣੀਆਂ ਨੂੰਹਾਂ ਮੂਹਰੇ ਕਿ ਤੁਸੀਂ ਅੰਮ੍ਰਿਤ ਵੇਲੇ ਉੱਠਿਆ ਕਰੋ, ਤੁਸੀਂ ਟਾਈਮ ਨਾਲ ਹਨਾ ਬਾਣੀ ਪੜ੍ਹਿਆ ਕਰੋ, ਕਿ ਇਹ ਦਲਿੱਦਰ ਤੁਸੀਂ ਜਿਹੜਾ ਘਰ ਦੇ ਵਿੱਚ ਪਾਉਂਦੀਆਂ ਉਹਦੇ ਕਰਕੇ ਘਰ ਦੇ ਵਿੱਚ ਬਿਮਾਰੀਆਂ ਆਉਂਦੀਆਂ ਨੇ, ਪੈਸਾ ਨਹੀਂ ਟਿਕਦਾ। ਉਹਨਾਂ ਨੇ ਨਹੀਂ ਸਮਝਣਾ ਜੀ। ਫਿਰ ਇੱਕ ਦਿਨ ਕੀ ਹੁੰਦਾ ਵਾ, ਜਿਹੜੀ ਔਰਤ ਹੁੰਦੀ ਆ ਜੀ ਉਹ ਪਰਮਾਤਮਾ ਅੱਗੇ ardaas ਕਰਦੀ ਆ ਤੇ ਕੀ ਹੁੰਦਾ ਜੀ, ਜਿਹੜੀ ਮਾਇਆ ਹੁੰਦੀ ਆ ਉਹ ਸੋਚਦੀ ਆ ਮੈਂ ਕਿਉਂ ਨਾ ਜਾ ਕੇ ਇਸ ਔਰਤ ਦੀ ਮਦਦ ਕਰਾਂ, ਕਿਉਂਕਿ ਇਹ ਬਹੁਤ ਉੱਦਮੀ ਆ, ਇਹਨੇ ਸ਼ੁਰੂ ਤੋਂ ਘਰ ਦੇ ਵਿੱਚ ਹਨਾ ਜਿਵੇਂ ਉਹ ਰਹੀ ਆ ਉਹ ਸਾਰਾ ਕੁਝ ਪਤਾ ਹੁੰਦਾ ਮਾਇਆ ਨੂੰ। ਤੇ ਉਹ ਸੋਚਦੀ ਆ ਕਿ ਮੈਂ ਇਹਦੀ ਮਦਦ ਕਰਾਂ, ਕਿਉਂਕਿ ਜਿਹੜੀ ਮਾਇਆ ਹੁੰਦੀ ਆ ਜੀ ਉਹ ਅਕਾਲ ਪੁਰਖ ਤੋਂ ਬਾਹਰ ਨਹੀਂ ਹੁੰਦੀ ਜੀ। ਜਿੱਥੇ ਅਕਾਲ ਪੁਰਖ ਦਾ ਉਸ ਨੂੰ ਹੁਕਮ ਹੁੰਦਾ ਜੀ, ਮਾਇਆ ਵੀ ਉਹੀ ਘਰ ਦੇ ਵਿੱਚ ਆ ਕੇ ਵੱਸਦੀ ਆ। ਸੋ ਇਸ ਕਰਕੇ ਜੀ ਮਾਇਆ ਆਉਂਦੀ ਆ ਜੀ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਦੀਆਂ ਨੂੰਹਾਂ ਨੂੰ ਸਬਕ ਸਿਖਾਉਣ ਲਈ, ਤੇ ਇਸ ਕਰਕੇ ਜੀ ਉਹ ਇੱਕ ਬੁੱਢੀ ਦਾ ਰੂਪ ਧਾਰਨ ਕਰਕੇ ਆਉਂਦੀ ਆ ਇਹਨਾਂ ਦੇ ਘਰ ਦੇ ਵਿੱਚ। ਜਦੋਂ ਆਉਂਦੀ ਆ ਤੇ ਉਹਨਾਂ ਕੋਲ ਇੱਕ ਟਰੰਕ ਹੁੰਦਾ। ਜਦੋਂ ਉਹਨੂੰ ਪੁੱਛਦੇ ਨੇ ਕਿ ਹਾਂਜੀ ਤੁਸੀਂ ਕੌਣ ਹੋ ਹਨਾ, ਤੇ ਉਹ ਕਹਿੰਦੀ ਆ ਕਿ ਮੈਂ ਤੁਹਾਡੀ ਦੂਰ ਦੀ ਮਾਸੀ ਆ ਤੇ ਇਸ ਕਰਕੇ ਮੈਂ ਆਪਣਾ ਸਾਰਾ ਕੁਝ ਵੇਚ ਵੱਟ ਕੇ ਆ ਚੁੱਕੀ ਆ ਕਿ ਮੇਰਾ ਕੋਈ ਹੋਰ ਰਿਸ਼ਤੇਦਾਰ ਨਹੀਂ ਹੈਗਾ, ਕਿ ਮੇਰੇ ਟਰੰਕ ਦੇ ਵਿੱਚ ਬਹੁਤ ਪੈਸਾ, ਸੋਨਾ, ਖਜ਼ਾਨਾ ਭਰਿਆ ਹੋਇਆ ਵਾ, ਕਿਉਂਕਿ ਜੋ ਮੈਂ ਵੇਚ ਵੱਟ ਕੇ ਆਈ ਆ ਮੈਂ ਸੋਚਿਆ ਕਿ ਮੈਂ ਤੁਹਾਨੂੰ ਦੇ ਜਾਣਾ ਆ, ਤੇ ਇਸ ਕਰਕੇ ਮੈਂ ਇੱਥੇ ਆਈ ਆ ਜੀ ਤੁਹਾਡੇ ਕੋਲ। ਤੇ ਜਿਹੜੀ ਦੋਨਾਂ ਨੂੰਹਾਂ ਚੋਂ ਮੇਰੀ ਵੱਧ ਗੱਲ ਮੰਨੂਗੀ ਤੇ ਜਿਵੇਂ ਮੈਂ ਕਹੂੰਗੀ ਉਵੇਂ ਕਰੂਗੀ, ਤੇ ਮੈਂ ਇਹ ਟਰੰਕ ਉਹਨੂੰ ਦੇ ਕੇ ਜਾਊਂਗੀ। ਤੇ ਇਦਾਂ ਜੀ ਦੋਨਾਂ ਨੂੰਹਾਂ ਦੇ ਮਨ ਦੇ ਵਿੱਚ ਲਾਲਚ ਜਾਗ ਪੈਂਦਾ ਤੇ ਦੋਨੋਂ ਇੱਕ ਦੂਜੇ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਦੀਆਂ ਵਾ ਤਾਂ ਕਿ ਇਹ ਜਿਹੜਾ ਜੋ ਸੋਨੇ ਦਾ ਖਜ਼ਾਨੇ ਦਾ ਭਰਿਆ ਟਰੰਕ ਆ ਉਹ ਸਾਨੂੰ ਮਿਲ ਜਾਵੇ। ਤੇ ਕੀ ਹੁੰਦਾ ਜੀ ਫਿਰ ਜਿਹੜੀ ਉਹ ਮਾਇਆ ਹੁੰਦੀ ਆ, ਜਿਹੜੀ ਬੁੱਢੀ ਦਾ ਰੂਪ ਧਾਰਨ ਕਰਕੇ ਉਹਨਾਂ ਦੇ ਆਈ ਹੁੰਦੀ ਆ ਜੀ, ਉਹਨੇ ਉਹਨਾਂ ਨੂੰ ਜਿਵੇਂ ਜਿਵੇਂ ਕੰਮ ਦੱਸਣਾ ਉਹਨਾਂ ਨੇ ਉਦਾਂ ਹੀ ਕਰਨਾ ਜੀ। ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਅੰਮ੍ਰਿਤ ਵੇਲੇ ਉੱਠੋ, ਉਹ ਅੰਮ੍ਰਿਤ ਵੇਲੇ ਉੱਠਦੀਆਂ ਜੀ, ਪਾਠ ਵੀ ਕਰਦੀਆਂ, ਆਪਣੇ ਬਿਨਾਂ ਲੜਾਈ ਝਗੜੇ ਤੋਂ ਸਾਰੇ ਕੰਮਕਾਰ ਵੀ ਨਿਬੇੜਦੀਆਂ। ਸੋ ਇਦਾਂ ਹੀ ਜੀ ਦੋ ਮਹੀਨੇ ਬੀਤ ਜਾਂਦੇ ਆ ਤੇ ਜਿੱਦਾਂ ਜਿੱਦਾਂ ਚਲੋ ਉਹਨਾਂ ਦੀ ਆਦਤ ਵੀ ਪੱਕਣ ਲੱਗ ਜਾਂਦੀ ਆ, ਤੇ ਫਿਰ ਮਾਇਆ ਸੋਚਦੀ ਆ ਕਿ ਚਲੋ ਹੁਣ ਇਹ ਜਿਹੜੀਆਂ ਵਾ ਥੋੜੀਆਂ ਸੁਧਰ ਚੁੱਕੀਆਂ ਵਾ, ਇਹਨਾਂ ਨੂੰ ਹੁਣ ਅੰਮ੍ਰਿਤ ਵੇਲੇ ਉੱਠਣ ਦੀ ਆਦਤ ਵੀ ਪੈ ਚੁੱਕੀ ਆ। ਕਿਉਂਕਿ ਜਦੋਂ ਆਪਾਂ ਕੁਝ ਵੀ ਰੂਟੀਨ ਵਾਈਜ਼ ਕਰਨ ਲੱਗ ਜਾਂਦੇ ਆ, ਕੋਈ ਵੀ ਆਦਤ ਉਹ ਆਪਣੀ ਪੱਕ ਜਾਂਦੀ ਆ, ਤੇ ਇਦਾਂ ਹੀ ਜੀ ਫਿਰ ਉਹਨਾਂ ਦੀ ਵੀ ਆਦਤ ਪੱਕ ਜਾਂਦੀ ਆ ਸੁਬਾਹ ਅੰਮ੍ਰਿਤ ਵੇਲੇ ਉੱਠਣ ਦੀ ਤੇ ਉੱਠ ਕੇ ਬਾਣੀ ਪੜ੍ਹਨ ਦੀ, ਪਾਠ ਕਰਨ ਦੀ, ਤੇ ਨਾਲ ਦੀ ਨਾਲ ਜੀ ਘਰ ਦੇ ਕੰਮਕਾਰ ਵੀ ਉਹਨਾਂ ਨੇ ਟਾਈਮ ਨਾਲ ਬਿਨਾਂ ਲੜਾਈ ਝਗੜੇ ਤੋਂ ਨਿਬੇੜ ਲੈਣੇ। ਹੁਣ ਮਾਇਆ ਸੋਚਦੀ ਆ ਕਿ ਹੁਣ ਮੈਨੂੰ ਇੱਥੋਂ ਜਾਣਾ ਚਾਹੀਦਾ ਵਾ, ਕਿਉਂਕਿ ਇਹਨਾਂ ਨੂੰ ਮੈਂ ਜੋ ਸਿਖਾਉਣਾ ਚਾਹੁੰਦੀ ਸੀ ਉਹ ਇਹ ਸਿੱਖ ਚੁੱਕੀਆਂ ਨੇ। ਸੋ ਇਦਾਂ ਹੀ ਹੁੰਦਾ ਜੀ ਜਿਹੜੀ ਉਹ ਮਾਇਆ ਵਾ ਉਹ ਰਾਤੋਂ ਰਾਤ ਨਿਕਲ ਜਾਂਦੀ ਆ, ਤੇ ਜਦੋਂ ਸੁਬਾਹ ਹੁੰਦੀ ਆ ਜੀ ਜਿਹੜੀਆਂ ਉਹ ਨੂੰਹਾਂ ਹੁੰਦੀਆਂ ਵਾ ਉਹ ਆ ਕੇ ਕੀ ਦੇਖਦੀਆਂ ਵਾ ਕਿ ਜਿਹੜੀ ਉਹਨਾਂ ਦੀ ਸੱਸ ਹੁੰਦੀ ਆ ਉਹ ਇਕੱਲੀ ਮੰਜੇ ਤੇ ਪਈ ਹੁੰਦੀ ਆ ਤੇ ਨਾਲ ਦਾ ਮੰਜਾ ਬਿਲਕੁਲ ਖਾਲੀ ਹੁੰਦਾ ਆ, ਤੇ ਜਿਹੜਾ ਉਹ ਟਰੰਕ ਹੁੰਦਾ ਉਹਨਾਂ ਦੀ ਸੱਸ ਦੇ ਮੰਜੇ ਦੇ ਕੋਲ ਹੀ ਪਿਆ ਹੁੰਦਾ ਵਾ। ਤੇ ਉਹ ਆਪਣੀ ਸੱਸ ਨੂੰ ਪੁੱਛਦੀਆਂ ਵਾ ਕਿ ਉਹ ਜਿਹੜੀ ਮਾਸੀ ਆਈ ਹੋਈ ਸੀ ਉਹ ਕਿੱਧਰ ਚਲੀ ਗਈ, ਜਿਹੜੀ ਕਹਿੰਦੀ ਸੀ ਮੈਂ ਤੁਹਾਡੀ ਦੂਰ ਦੀ ਮਾਸੀ ਆ, ਤੇ ਉਹਦਾ ਟਰੰਕ ਪਰ ਇੱਥੇ ਹੀ ਪਿਆ ਵਾ। ਤੇ ਫਿਰ ਜੀ ਉਹ ਜਿਹੜੀ ਉਹਨਾਂ ਦੀ ਸੱਸ ਹੁੰਦੀ ਆ ਉਹ ਕਹਿੰਦੀ ਕਿ ਉਹ ਤਾਂ ਆਪਣਾ ਕੰਮ ਕਰਨ ਆਈ ਸੀ, ਕਰਕੇ ਚਲੀ ਗਈ। ਉਹ ਕਹਿੰਦੇ ਕੀ ਮਤਲਬ ਇਹਦਾ? ਤੇ ਫਿਰ ਉਹ ਨੂੰਹਾਂ ਵਾ ਜੀ ਫਿਰ ਉਹ ਉਹਦਾ ਟਰੰਕ ਖੋਲ ਕੇ ਦੇਖਦੀਆਂ ਕਿ ਇਹ ਟਰੰਕ ਦੇ ਵਿੱਚ ਹੈ ਕੀ ਆ, ਕਿਹੜਾ ਖਜ਼ਾਨਾ ਵਾ। ਤੇ ਜਦੋਂ ਉਹ ਟਰੰਕ ਖੋਲ ਕੇ ਦੇਖਦੀਆਂ ਜੀ ਉਹਦੇ ਵਿੱਚ ਕੋਈ ਖਜ਼ਾਨਾ ਨਹੀਂ, ਕੋਈ ਸੋਨਾ, ਕੋਈ ਪੈਸਾ ਨਹੀਂ ਹੁੰਦਾ, ਉਹਦੇ ਵਿੱਚ ਬਸ ਇੱਕ ਸਿੱਕਾ ਪਿਆ ਹੁੰਦਾ ਆ ਤੇ ਨਾਲ ਦੀ ਨਾਲ ਜੀ ਇੱਕ ਚਿੱਠੀ ਪਈ ਹੁੰਦੀ ਆ। ਤੇ ਉਹ ਚਿੱਠੀ ਪੜ੍ਹਦੀਆਂ ਵਾ ਜਿਹਦੇ ਵਿੱਚ ਮਾਇਆ ਨੇ ਲਿਖਿਆ ਹੁੰਦਾ ਵਾ ਕਿ ਤੁਸੀਂ ਅੰਮ੍ਰਿਤ ਵੇਲੇ ਜਿਹੜਾ ਨਹੀਂ ਉੱਠਦੀਆਂ ਹਨਾ, ਉਹਦੇ ਕਰਕੇ ਤੁਹਾਡੇ ਘਰ ਦੇ ਵਿੱਚ ਜਿਹੜੀ ਮਾਇਆ ਵਾ ਉਹ ਇੱਥੋਂ ਚਲੀ ਗਈ ਆ, ਤੇ ਨਾ ਤੁਸੀਂ ਅੰਮ੍ਰਿਤ ਵੇਲੇ ਉੱਠਦੀਆਂ, ਨਾ ਤੁਸੀਂ ਬਾਣੀ ਪੜ੍ਹਦੀਆਂ ਵਾ। ਤੇ ਤੁਸੀਂ ਜਿੰਨੇ ਦਿਨ ਵੀ ਇਹ ਬਾਣੀ ਪੜ੍ਹੀ ਆ ਜਾਂ ਤੁਸੀਂ ਅੰਮ੍ਰਿਤ ਵੇਲੇ ਉੱਠੀਆਂ ਵਾ, ਇਹ ਸਿਰਫ ਇੱਕ ਤੁਸੀਂ ਲਾਲਚ ਦੇ ਮਾਰੇ ਉੱਠੀਆਂ ਵਾ, ਕਿਉਂਕਿ ਤੁਹਾਨੂੰ ਸੋਨਾ ਲੈਣ ਦਾ ਲਾਲਚ ਸੀ ਤੇ ਤੁਸੀਂ ਦਿਲੋਂ ਨਹੀਂ ਉੱਠੀਆਂ। ਤੁਸੀਂ ਜਿਸ ਦਿਨ ਇਹ ਆਦਤ ਨੂੰ ਦਿਲੋਂ ਅਪਣਾਉਂਗੀਆਂ, ਤੁਸੀਂ ਆਪਣੇ ਦਿਲੋਂ ਅੰਮ੍ਰਿਤ ਵੇਲੇ ਉੱਠੂਗੀਆਂ, ਬਿਨਾਂ ਕਿਸੇ ਲਾਲਚ ਤੋਂ ਉੱਠ ਕੇ ਤੁਸੀਂ ਬਾਣੀ ਵੀ ਪੜ੍ਹੋਗੇ ਇਸ਼ਨਾਨ ਕਰਕੇ, ਤੇ ਉਸ ਤੋਂ ਬਾਅਦ ਜੇ ਤੁਸੀਂ ਆਪਣੇ ਘਰ ਦੇ ਕੰਮਕਾਰ ਬਿਨਾਂ ਲੜਾਈ ਝਗੜੇ ਤੋਂ ਕਰੋਗੇ, ਉਦੋਂ ਤੁਹਾਡੇ ਘਰ ਦੇ ਵਿੱਚ ਮੈਂ ਦੁਬਾਰਾ ਆਉਂਗੀ, ਮੈਂ ਤੁਹਾਡੇ ਘਰ ਦੇ ਵਿੱਚ ਉਦੋਂ ਹੀ ਟਿਕੂੰਗੀ। ਤੇ ਜਦੋਂ ਇਹ ਇਦਾਂ ਚਿੱਠੀ ਪੜ੍ਹਦੀਆਂ ਜੀ, ਉਹ ਬਹੁਤ ਜ਼ਿਆਦਾ ਉਦਾਸ ਹੋ ਜਾਂਦੀਆਂ ਵਾ ਤੇ ਰੋਂਦੀਆਂ ਵੀ ਨੇ ਜੀ। ਉਹ ਆਪਣੀ ਸੱਸ ਕੋਲ ਮਾਫੀ ਵੀ ਮੰਗਦੀਆਂ ਨੇ ਕਿ ਸਾਨੂੰ ਹਮੇਸ਼ਾ ਇਹੀ ਗੱਲ ਸਮਝਾਉਂਦੇ ਰਹੇ, ਪਰ ਅਸੀਂ ਤੁਹਾਡੀ ਗੱਲ ਕਦੀ ਨਹੀਂ ਸਮਝੀ ਤੇ ਮਾਇਆ ਨੂੰ ਖੁਦ ਆ ਕੇ ਸਾਨੂੰ ਇਹ ਗੱਲ ਸਮਝਾਉਣੀ ਪਈ। ਤੇ ਉਹ ਬਹੁਤ ਜ਼ਿਆਦਾ ਦੁਖੀ ਹੁੰਦੀਆਂ ਜੀ ਤੇ ਬਹੁਤ ਜ਼ਿਆਦਾ ਆਪਣੇ ਆਪ ਨੂੰ ਕੋਸਦੀਆਂ ਵਾ ਜੀ ਉਹ। ਤੇ ਉਹ ਜੀ ਉਸ ਤੋਂ ਬਾਅਦ ਮਨ ਬਣਾ ਲੈਂਦੀਆਂ ਵਾ ਕਿ ਅਸੀਂ ਅੱਜ ਤੋਂ ਬਾਅਦ ਕਦੀ ਵੀ ਅਸੀਂ ਸੂਰਜ ਚੜ੍ਹਨ ਤੱਕ ਨਹੀਂ ਸੋਵਾਂਗੇ, ਅਸੀਂ ਅੰਮ੍ਰਿਤ ਵੇਲੇ ਉੱਠਾਂਗੇ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਾਂਗੇ, ਇਸ਼ਨਾਨ ਕਰਕੇ ਬਾਣੀ ਪੜ੍ਹ ਕੇ ਆਪਣਾ ਜਿਹੜਾ ਅਸੀਂ ਆਪਣੇ ਜਿਹੜੇ ਕੰਮਕਾਰ ਆ ਉਹ ਬਿਨਾਂ ਲੜਾਈ ਝਗੜੇ ਤੋਂ ਪਿਆਰ ਦੇ ਨਾਲ, ਮੁਹੱਬਤ ਦੇ ਨਾਲ, ਇੱਕ ਦੂਜੇ ਦੀ ਸਹਿਮਤੀ ਦੇ ਨਾਲ ਅਸੀਂ ਕਰਿਆ ਕਰਾਂਗੇ। ਆਪਣੇ ਮਨ ਦੇ ਵਿੱਚ ਕਦੀ ਵੀ ਕਿਸੇ ਪ੍ਰਕਾਰ ਦਾ ਕੋਈ ਲਾਲਚ ਇੱਦਾਂ ਦਾ ਨਹੀਂ ਲੈ ਕੇ ਆਵਾਂਗੇ ਕਿ ਅਸੀਂ ਲਾਲਚ ਲਈ ਇਹ ਚੀਜ਼ਾਂ ਨਹੀਂ ਕਰਾਂਗੇ। ਕਿਉਂਕਿ ਦੇਖੋ ਜੀ, ਦੇਖੋ ਉਹ ਜਦੋਂ ਮਾਇਆ ਸੀਗੀ ਉਹ ਘਰ ਦੇ ਵਿੱਚ, ਉਹਨਾਂ ਨੂੰ ਲਾਲਚ ਸੀਗਾ ਕਿ ਸਾਨੂੰ ਸੋਨਾ ਮਿਲੂਗਾ ਤੇ ਉਹ ਲਾਲਚ ਦੇ ਵਿੱਚ ਉਹ ਸਾਰਾ ਕੁਝ ਕਰਦੀਆਂ ਰਹੀਆਂ। ਪਰ ਜਦੋਂ ਤੁਸੀਂ ਲਾਲਚ ਦੇ ਵਿੱਚ ਆ ਕੇ ਕੋਈ ਕੰਮ ਕਰਦੇ ਹੋ, ਜਦੋਂ ਤੁਹਾਡਾ ਲਾਲਚ ਹੁੰਦਾ ਵਾ ਤੇ ਉਹ ਜਿਹੜੀ ਕੀਤੀ ਹੋਈ ਸੇਵਾ ਹੁੰਦੀ ਆ ਉਹ ਕਿਸੇ ਵੀ ਅਰਥ ਨਹੀਂ ਆਉਂਦੀ। ਸੇਵਾ ਹਮੇਸ਼ਾ ਉਹ ਲੱਗਦੀ ਹੁੰਦੀ ਆ, ਕਿਸੇ ਦੀ ਵੀ ਤੁਸੀਂ ਸੇਵਾ ਕਰਦੇ ਹੋ, ਤੁਸੀਂ ਕਿਸੇ ਵੀ, ਚਾਹੇ ਤੁਸੀਂ ਕਿਸੇ ਦੀ ਬਿਮਾਰ ਦੇ ਵਿੱਚ ਸੇਵਾ ਕਰਦੇ ਹੋ, ਚਾਹੇ ਤੁਸੀਂ ਕਿਸੇ ਘਰ ਆਏ ਮਹਿਮਾਨ ਦੀ ਸੇਵਾ ਕਰਦੇ ਹੋ, ਪਰ ਉਹਦੇ ਵਿੱਚ ਲਾਲਚ ਨਹੀਂ ਹੋਣਾ ਚਾਹੀਦਾ। ਉਹਦੇ ਵਿੱਚ ਜੀ ਲਾਲਚ ਨਹੀਂ ਹੋਣਾ ਚਾਹੀਦਾ, ਕਿਉਂਕਿ ਲਾਲਚ ਵਿੱਚ ਆ ਕੇ ਤੁਸੀਂ ਕੋਈ ਵੀ ਕੰਮ ਕਰੋਗੇ ਤੁਹਾਨੂੰ ਉਹਦਾ ਫਲ ਕਦੀ ਵੀ ਨਹੀਂ ਮਿਲੂਗਾ। ਕਿਉਂਕਿ ਜਿਹੜਾ ਵੀ ਕੰਮ ਕਰਨਾ ਜੀ ਉਹ ਦਿਲੋਂ ਕਰਨਾ ਚਾਹੀਦਾ ਵਾ। ਜੇ ਤੁਸੀਂ ਕਿਸੇ ਦੀ ਸੇਵਾ ਕਰਦੇ ਹੋ ਉਹ ਵੀ ਦਿਲੋਂ ਹੋਣੀ ਚਾਹੀਦੀ ਆ। ਤੁਸੀਂ ਕੋਈ ਵੀ ਤੁਸੀਂ ਬਾਣੀ ਪੜ੍ਹਦੇ ਹੋ ਉਹ ਵੀ ਦਿਲੋਂ ਹੋਣੀ ਚਾਹੀਦੀ ਆ। ਇਹ ਨਹੀਂ ਹੈਗਾ ਜੀ ਤੁਸੀਂ ਤੁਸੀਂ ਕੁਝ ਸੁੱਖ ਲੈਂਦੇ ਹੋ, ਮੇਰਾ ਆਹ ਕੰਮ ਬਣੇ ਜਾਂ ਮੇਰੀ ਆਹ ਚੀਜ਼ ਇਦਾਂ ਹੋ ਜਾਵੇ, ਮੈਂ ਬਾਣੀ ਇਦਾਂ। ਕਈ ਲੋਕ ਹੁੰਦੇ ਆ, ਮੈਂ ਇੱਕੀ ਦਿਨ ਆਹ ਪਾਠ ਕਰੂੰਗਾ, ਮੈਂ ਇੱਕੀ ਦਿਨ ਸੁਖਮਨੀ ਸਾਹਿਬ ਕਰੂੰਗਾ, ਮੈਂ ਇਕਤਾਲੀ ਦਿਨ japjisahib ਕਰੂੰਗਾ ਜਾਂ ਕਰੂੰਗੀ ਕਿ ਮੇਰੇ ਆਹ ਕੰਮ ਬਣ ਜਾਣ ਜੀ। ਉਹ ਕਿਤੇ ਨਾ ਕਿਤੇ ਆਪਣਾ ਲਾਲਚ ਹੀ ਹੁੰਦਾ ਜੀ ਉਹ ਕੰਮ ਦੇ ਵਿੱਚ। ਤੇ ਇਸ ਕਰਕੇ ਤੁਸੀਂ ਪਹਿਲਾਂ ਆਪਣਾ ਅੰਦਰੋਂ ਬਿਲਕੁਲ ਪਿਓਰ ਕਰੋ, ਤੁਸੀਂ ਆਪਣੇ ਅੰਦਰੋਂ ਇਹ ਚੀਜ਼ ਤੁਸੀਂ ਹਮੇਸ਼ਾ ਲਈ ਆਪਣੇ ਪਹਿਲਾਂ ਅੰਦਰੋਂ ਖਤਮ ਕਰੋ ਕਿ ਹਾਂਜੀ ਅਸੀਂ ਦੁਨਿਆਵੀ ਚੀਜ਼ਾਂ ਦੇ ਲਈ ਬਾਣੀ ਪੜ੍ਹਨੀ ਆ ਜਾਂ ਦੁਨਿਆਵੀ ਚੀਜ਼ਾਂ ਹਾਸਲ ਕਰਨ ਦੇ ਲਈ ਅਸੀਂ ਕੁਝ ਕੰਮ ਕਰਨਾ ਵਾ। ਤੁਸੀਂ ਹਮੇਸ਼ਾ ਪਹਿਲਾਂ ਦਿਲੋਂ ਬਾਣੀ ਨੂੰ ਐਕਸੈਪਟ ਦਿਲੋਂ ਕਰੋ, ਤੁਸੀਂ ਦਿਲੋਂ ਪਾਠ ਕਰੋ। ਇੱਕੀ ਦਿਨ ਕਿਉਂ, ਇਕਤਾਲੀ ਦਿਨ ਕਿਉਂ? ਮੈਂ ਹਮੇਸ਼ਾ ਕਹਿੰਦੀ ਹੁੰਦੀ ਆ ਕਿ ਪਾਠ ਜਦੋਂ ਵੀ ਕਰਨਾ ਵਾ, ਬਾਣੀ ਪੜ੍ਹਨੀ ਆ, ਉਹ ਦਿਨ ਮਿੱਥ ਕੇ ਨਹੀਂ ਪੜ੍ਹਨੀ ਚਾਹੀਦੀ ਕਿ ਇੰਨੇ ਦਿਨ ਪੜਾਂਗੇ ਜਾਂ ਇੰਨੇ ਦਿਨ ਪੜਾਂਗੇ। ਤੁਸੀਂ japjisahib ਕਰਦੇ ਹੋ, ਤੁਸੀਂ ਡੇਲੀ ਕਰੋ, ਸੁਖਮਨੀ ਸਾਹਿਬ ਕਰਦੇ ਹੋ, ਤੁਸੀਂ ਡੇਲੀ ਕਰੋ, ਕਿਉਂਕਿ ਜਦੋਂ ਤੁਸੀਂ ਡੇਲੀ ਰੂਟੀਨ ਦੇ ਵਿੱਚ ਬਾਣੀ ਨੂੰ ਆਪਣੀ ਲਾਈਫ ਦੇ ਵਿੱਚ ਲੈ ਕੇ ਆਉਂਗੇ ਤੇ ਤੁਹਾਡੇ ਕੰਮ ਐਟੋਮੈਟਿਕਲੀ ਬਣਨੇ ਸ਼ੁਰੂ ਹੋ ਜਾਣੇ ਆ। ਤੁਹਾਨੂੰ ਫਿਰ ਦਿਨ ਸੁੱਖਣ ਦੀ ਲੋੜ ਨਹੀਂ ਪੈਣੀ ਜੀ, ਤੁਹਾਨੂੰ ਸੁੱਖਾਂ ਸੁੱਖਣ ਦੀ ਲੋੜ ਨਹੀਂ ਪੈਣੀ। ਤੁਸੀਂ ਵੈਸੇ ਹੀ ਬਾਣੀ ਨੂੰ ਆਪਣੇ ਰੂਟੀਨ ਦੇ ਵਿੱਚ ਲੈ ਕੇ ਆਇਓ। ਅੰਮ੍ਰਿਤ ਵੇਲੇ ਉੱਠਿਆ ਕਰੋ, ਤੁਸੀਂ ਵੀ ਉੱਠੋ, ਆਪਣੇ ਬੱਚਿਆਂ ਨੂੰ ਵੀ ਆਦਤ ਪਾਓ ਜੀ, ਤੇ ਦੇਖਿਓ ਤੁਹਾਡੇ ਸਾਰੇ ਕੰਮ ਖੁਦ ਹੀ ਰਾਸ ਹੋਣੇ ਸ਼ੁਰੂ ਹੋ ਜਾਣੇ ਆ। ਬਾਕੀ ਜਿਵੇਂ ਇਹ ਔਰਤ ਆ ਜੀ, ਦੇਖੋ ਕਿੰਨੀ ਉੱਦਮ ਕੀਤੀ ਇਹਨੇ ਆਪਣੀ ਲਾਈਫ ਦੇ ਵਿੱਚ। ਉੱਦਮ ਮਤਲਬ ਮਿਹਨਤ ਹੁੰਦੀ ਹੈ ਜੀ, ਮਿਹਨਤ ਕੀਤੀ ਇਹਨੇ ਆਪਣੀ ਲਾਈਫ ਦੇ ਵਿੱਚ। ਹਸਬੰਡ ਦੇ ਪੂਰਾ ਹੋਣ ਤੋਂ ਬਾਅਦ ਜੀ ਇਹਨੇ ਦੇਖੋ ਗਰੀਬੀ ਦੇ ਵਿੱਚ ਆਪਣੇ ਬੱਚੇ ਵੀ ਪਾਲੇ, ਕੋਈ ਗਲਤ ਰਸਤੇ ਤੇ ਨਹੀਂ ਗਈ। ਦੇਖੋ ਲੋਕਾਂ ਦੇ ਘਰ ਚਾਹੇ ਕੰਮ ਕੀਤਾ, ਘਰੇ ਕੰਮ ਕਰਕੇ ਬੱਚੇ ਪਾਲੇ, ਆਪਣੇ ਘਰ ਦਾ ਵੀ ਕੰਮ ਕਰਨਾ, ਆਪਣੇ ਘਰ ਵੀ ਇੰਨੀ ਸਾਫ਼ ਸਫਾਈ ਰੱਖਣੀ। ਲੋਕਾਂ ਲਈ ਇੱਕ ਮਿਸਾਲ ਹੁੰਦੀ ਸੀ ਉਹ ਔਰਤ, ਸਾਰੇ ਉਹਦੀ ਉੱਦਮ ਦੀ ਪ੍ਰਸ਼ੰਸਾ ਕਰਦੇ ਹੁੰਦੇ ਸੀਗੇ ਕਿ ਲੋਕਾਂ ਦੇ ਘਰ ਵੀ ਕੰਮ ਕਰਦੀ ਆ, ਆਪਣਾ ਘਰ ਵੀ ਇੰਨਾ ਸਾਫ਼ ਸੁਥਰਾ ਰੱਖਦੀ ਆ, ਅੰਮ੍ਰਿਤ ਵੇਲੇ ਉੱਠਦੀ ਆ। ਤੇ ਆਪਾਂ ਨੂੰ ਜੀ ਇਹ ਭਾਵੇਂ ਇੱਕ ਕਹਾਣੀ ਆ, ਪਰ ਇਸ ਕਹਾਣੀ ਦਾ ਜਿਹੜਾ ਇਹਦਾ ਜੀ ਮੋਰਲ ਆ, ਉਹ ਇੱਕ ਸੱਚੀ ਸੀਖ ਹੀ ਸਿੱਖਣ ਨੂੰ ਮਿਲਦੀ ਆ। ਤੇ ਜੇ ਆਪਾਂ ਆਪਣੀ ਲਾਈਫ ਦੇ ਵਿੱਚ ਜਿਹੜਾ ਇਹਦਾ ਮੋਰਲ ਆ ਉਹਨੂੰ ਆਪਾਂ ਆਪਣੀ ਲਾਈਫ ਦੇ ਵਿੱਚ ਲੈ ਆਈਏ ਜੀ, ਤੇ ਆਪਣੀ ਲਾਈਫ ਵੀ ਹਮੇਸ਼ਾ ਲਈ ਬਹੁਤ ਬੈਟਰ ਹੋ ਜੂਗੀ। ਆਪਣੇ ਘਰ ਦੇ ਵਿੱਚ ਵੀ ਦਲਿੱਦਰ ਵੀ ਦੂਰ ਹੋ ਜੂਗਾ, ਬਿਮਾਰੀਆਂ ਵੀ ਦੂਰ ਹੋ ਜੂਗੀਆਂ ਤੇ ਮਾਇਆ ਵੀ ਆਪਣੇ ਘਰ ਦੇ ਵਿੱਚ ਟਿਕਣ ਲੱਗ ਜੂਗੀ, ਕਿਉਂਕਿ ਮਾਇਆ ਵੀ ਉਹ ਘਰ ਦੇ ਵਿੱਚ ਟਿਕਦੀ ਆ ਜਿਹਦੇ ਲੋਕ ਮਿਹਨਤ ਕਰਦੇ ਨੇ, ਹੱਥ ਤੇ ਹੱਥ ਧਰ ਕੇ ਨਹੀਂ ਬੈਠੇ ਰਹਿੰਦੇ ਜੀ। ਤੇ ਮਿਹਨਤ ਕਰੋ ਜੀ ਤੇ ਮਾਇਆ ਐਟੋਮੈਟਿਕਲੀ ਤੁਹਾਡੇ ਘਰ ਦੇ ਵਿੱਚ ਆ ਕੇ ਟਿਕ ਜਾਣੀ ਆ। ਸੋ ਇਹ ਸੀਗੀ ਸਾਡੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ, ਤੇ ਜਿਹੜੇ ਸਾਡੇ ਚੈਨਲ ਤੇ ਨਿਊ ਨੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਜੋ ਵੀਡੀਓਜ਼ ਨੋਟੀਫਿਕੇਸ਼ਨਸ ਨੇ ਉਹ ਮੇਰੇ ਸਾਰੇ ਭੈਣ ਭਰਾਵਾਂ ਦੇ ਕੋਲ ਪਹੁੰਚ ਜਾਣ ਜੀ। ਤਦ ਤੱਕ ਦੇ ਲਈ ਤੁਹਾਨੂੰ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।